ਸੈਂਟਰ ਲੌਕ ਵਾਲੀ ਚਾਬੀ ਮਿਲ ਜੂਗੀ ਤੁਹਾਨੂੰ। ਅੰਦਰੋਂ ਇੰਟੀਰੀਅਰ ਵਾਈਜ਼ ਗੱਡੀ ਸਾਫ਼ ਸੁਥਰੀ ਪਈ ਆ। ਸੋਫਾ ਸੀਟ ਦੇ ਵਿੱਚ ਆਉਂਦੀ ਆ, ਸੀਟ ਕਵਰ ਸੀਟਾਂ ਦੇ ਵਿੱਚ ਚੜੇ ਵੇ ਆ, ਮੈਟਿੰਗ ਵਗੈਰਾ ਹੋਈ ਵੀ ਆ, ਮੈਟ ਵੀ ਵਧੀਆ ਲੱਗਿਆ ਗੱਡੀ ਨੂੰ ਬਈ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਠੀਕ ਹੈ। G4 ਚ ਆਪਾਂ ਤੁਹਾਨੂੰ ਪਹਿਲਾਂ ਵੀ ਬਈ ਦੱਸਿਆ, ਠੀਕ ਹੈ। G4 ਦੇ ਵਿੱਚ ਇਹ ਆਪਸ਼ਨ ਹੁੰਦੀ ਆ, ਕੱਲੀ ਕੱਲੀ ਸੀਟ ਤੇ ਬਲੋਰ ਮਿਲਦਾ। 5 ਸਾਲ ਦੀ ਪਾਸਿੰਗ ਤੁਹਾਨੂੰ ਕਰਾ ਕੇ ਦਿੱਤੀ ਜਾਊਗੀ, 2,70,000 ਦੀ ਗੱਡੀ ਮਿਲ ਜੂਗੀ। ਜੇ ਕੋਈ ਪਾਸਿੰਗ ਤੋਂ ਬਿਨਾਂ ਲੈਣਾ ਚਾਹੁੰਦਾ ਹੈਗਾ, ਠੀਕ ਆ, ਫੇਰ ਤੁਹਾਨੂੰ 2,40,000 ਦੀ ਮਿਲ ਜੂ, ਠੀਕ ਹੈ ਬਾਈ ਜੀ?
ਠੀਕ ਹੈ ਜੀ, ਠੀਕ ਹੈ।
ਹਾਂਜੀ ਦੋਸਤੋ, ਅੱਜ ਆਪਾਂ ਫਿਰ ਤੁਹਾਡੇ ਲਈ ਇਨੋਵਾ G4 ਗੱਡੀ ਲੈ ਕੇ ਆਂਦੀ ਹੈਗੀ। ਪਿੰਡ ਸਲਾਬਤਪੁਰੇ, ਜ਼ਿਲ੍ਹੇ ਬਠਿੰਡੇ ਦੇ ਵਿੱਚ ਖੜੇ ਆ ਆਪਾਂ। ਬਾਈ ਸਤਨਾਮ ਕੋਲ ਗੱਡੀ ਖੜੀ ਹੈਗੀ। ਬਾਈ ਜੀ, ਮਾਡਲ ਕਿੰਨਾ ਜੀ?
9 ਮਾਡਲ ਆ ਜੀ।
9 ਮਾਡਲ ਆ ਤੇ ਗੱਡੀ ਤੁਸੀਂ ਦੇਖ ਸਕਦੇ ਹੋ ਬਾਈ, ਮੂਹਰੋਂ ਤਿਆਰ ਹੋਈ ਵੀ ਹੈਗੀ, ਜਿਵੇਂ 2012-13 ਦੀ ਲੁੱਕ ਦਿੱਤੀ ਹੋਈ ਗੱਡੀ ਨੂੰ। ਚਾਲ ਚਲਾ ਪੱਖੋਂ ਓਕੇ ਹੀ ਗੱਡੀ?
ਜਮਾ ਓਕੇ, ਇੱਕ ਨੰਬਰ ਹੈ ਜੀ।
ਠੀਕ ਹੈ ਜੀ। ਲਓ ਵੀ ਤੁਸੀਂ ਦੇਖ ਸਕਦੇ ਹੋ, ਟਾਇਰ ਚਾਰੋਂ ਟਾਇਰ ਨਵੇਂ ਲੱਗੇ ਆ, ਟਾਇਰਾਂ ਦੇ ਵਿੱਚ ਤੁਹਾਨੂੰ ਅਲਾਏ ਵੀਲ ਮਿਲ ਜਾਣਗੇ। ਅੰਦਰੋਂ ਚੈੱਕ ਕਰੋ ਇੱਕ ਵਾਰ ਤੁਸੀਂ। ਇਹ ਸੈਂਟਰ ਲੌਕ ਨਾਲ ਮਿਲੂ ਜੀ?
ਸੈਂਟਰ।
ਸੈਂਟਰ ਲੌਕ ਵਾਲੀ ਚਾਬੀ ਮਿਲ ਜੂਗੀ ਤੁਹਾਨੂੰ। ਅੰਦਰੋਂ ਇੰਟੀਰੀਅਰ ਵਾਈਜ਼ ਗੱਡੀ ਸਾਫ਼ ਸੁਥਰੀ ਪਈ ਆ। ਸੋਫਾ ਸੀਟ ਦੇ ਵਿੱਚ ਆਉਂਦੀ ਆ, ਸੀਟ ਕਵਰ ਸੀਟਾਂ ਦੇ ਵਿੱਚ ਚੜੇ ਵੇ ਆ, ਮੈਟਿੰਗ ਵਗੈਰਾ ਹੋਈ ਵੀ ਆ, ਮੈਟ ਵੀ ਵਧੀਆ ਲੱਗਿਆ ਗੱਡੀ ਨੂੰ ਬਈ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਠੀਕ ਹੈ। G4 ਚ ਆਪਾਂ ਤੁਹਾਨੂੰ ਪਹਿਲਾਂ ਵੀ ਬਈ ਦੱਸਿਆ, ਠੀਕ ਹੈ। G4 ਦੇ ਵਿੱਚ ਇਹ ਆਪਸ਼ਨ ਹੁੰਦੀ ਆ, ਕੱਲੀ ਕੱਲੀ ਸੀਟ ਤੇ ਬਲੋਰ ਮਿਲਦਾ ਹੁੰਦਾ ਗਾ। ਤੇ ਤੁਸੀਂ ਬੈਕ ਤੋਂ ਤੁਸੀਂ ਦੇਖ ਸਕਦੇ ਹੋ ਗੱਡੀ ਬੈਕ ਤੋਂ ਵੀ ਓਰੀਜਨਲ ਪਈ ਆ। ਬੈਂਪਰ ਟੱਚਿੰਗ ਇਕੱਲੇ ਬਈ?
ਬੰਪਰ ਟੱਚਿੰਗ ਹੈ ਜੀ।
ਇਹ ਇਕੱਲੇ ਤੁਹਾਨੂੰ ਬੰਪਰ ਟੱਚਿੰਗ ਮਿਲਣਗੇ, ਠੀਕ ਹੈ। ਬਾਕੀ ਸਾਰੀ ਗੱਡੀ ਓਰੀਜਨਲ ਮਿਲੂਗੀ। ਤੇ ਆਪਾਂ ਤੁਹਾਨੂੰ ਇੰਜਨ ਤੇ ਝਾਤ ਮਰਾਉਂਦੇ ਹੈਗੇ।
ਬੋਨਟ ਖੋਲੋ।
ਇੱਧਰ ਹੀ ਬਾਈ ਸਾਰੀ ਗੱਡੀ ਦਿਖਾ ਦੀ ਮਾੜਾ ਘੁੰਮ ਫਿਰ ਕੇ, ਟਾਇਰ ਦਿਖਾ ਦੀ ਬਾਈ ਸਾਰੇ। ਲੈ ਵੀ ਬੋਨਟ ਚੱਕ ਦੀ ਮਾੜਾ, ਇੰਜਨ ਤੇ ਵੀ ਨਿਗਾਹ ਮਰਾ ਦੀ ਆਪਾਂ।
ਬੈਟਰੀ ਦਾ ਕਾਰਡ ਮਿਲੂਗਾ।
ਲਓ ਵੀ ਇੰਜਨ ਤੁਸੀਂ ਦੇਖ ਸਕਦੇ ਹੋ, ਐਮਰੌਨ ਦੀ ਨਵੀਂ ਬੈਟਰੀ ਲੱਗੀ ਹੈ, ਬੈਟਰੀ ਤੁਹਾਨੂੰ ਕਾਰਡ ਮਿਲ ਜੂਗਾ। ਸਾਫ ਸੁਥਰਾ ਇੰਜਨ ਪਿਆ ਹੈਗਾ। ਤੇ ਡਿਮਾਂਡ ਬਾਈ ਆਪਾਂ ਇਹਦੀ ਕੀ ਕਰਦੇ ਆਂਗੇ?
ਡਿਮਾਂਡ ਵੀ 2,70,000 ਰੁਪਏ।
2,70,000 ਰੁਪਇਆ।
ਦੇਣੀ ਆਪਾਂ ਗੱਡੀ ਪਾਸਿੰਗ ਕਰਾ ਕੇ।
ਪਾਸਿੰਗ ਕਰਾ ਕੇ 5 ਸਾਲ ਦੀ?
ਹਾਂਜੀ, ਹਾਂਜੀ।
5 ਸਾਲ ਦੀ ਪਾਸਿੰਗ ਤੁਹਾਨੂੰ ਕਰਾ ਕੇ ਦਿੱਤੀ ਜਾਊਗੀ, 2,70,000 ਦੀ ਗੱਡੀ ਮਿਲ ਜੂਗੀ। ਜੇ ਕੋਈ ਪਾਸਿੰਗ ਤੋਂ ਬਿਨਾਂ ਲੈਣਾ ਚਾਹੁੰਦਾ ਹੈਗਾ, ਠੀਕ ਆ, ਫੇਰ ਤੁਹਾਨੂੰ 2,40,000 ਦੀ ਮਿਲ ਜੂ, ਠੀਕ ਆ ਬਾਈ ਜੀ?
ਠੀਕ ਹੈ ਜੀ, ਠੀਕ ਹੈ ਜੀ।
ਫੇਰ ਤੁਹਾਨੂੰ 2,40,000 ਦੀ ਮਿਲ ਜੂ। ਜੇ ਕਿਸੇ ਵੀਰ ਨੇ ਪਾਸਿੰਗ ਆਪ ਕਰਾਉਣੀ ਹੋਵੇ, ਆਪ ਵੀ ਕਰਾ ਸਕਦਾ। ਤੇ ਜਿਹੜੇ ਆਪ ਵੀਰਾਂ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨੰਬਰ ਆਪਾਂ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਧੰਨਵਾਦ ਜੀ।